Last evening, Punjab's Aam Aadmi Party withdrew the controversial land pooling policy. The policy had stirred the state's political pot like none other in the past three years. I'm Ruchika M. Khanna, and in today's episode of DecodePunjab, I'm joined by my colleague Rajmeet Singh. Rajmeet ji, ਇਹ ਜਿਹੜੀ land pooling policy ਵਾਪਸ ਲਈ ਆ, what why did the government withdraw it?
Ruchika ji, this was bound to happen. ਜਿੱਦਾਂ ਆਪਾਂ ਕਹਾਂਗੇ ਕਿ ਇਹਦੇ 'ਚ ਇਹ- ਇਸ ਪਾਲਿਸੀ ਦੇ ਕਰਕੇ ਗਵਰਨਮੈਂਟ ਦਾ ਇੱਕ ਲਾਸ ਆਫ ਫੇਸ ਹੋਇਆ, ਫਿਰ ਉਹਨੂੰ ਯੂ ਟਰਨ ਸਡਨਲੀ ਲੈਣਾ ਪਿਆ, though they try to you know it's was face saving exercise. ਕਿ ਇਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਜਿਹੜੇ ਲੀਡਰਸ ਨੇ ਪਾਲਿਸੀ ਬਣਾਈ, ਜਿਹੜੀ ਹੁਣ ਗੱਲ ਲੋਕ ਕਹਿ ਰਹੇ ਨੇ ਕਿ ਵੀ ਇਹ ਇਹ ਇਹਨਾਂ ਨੂੰ ਪੰਜਾਬੀਅਤ, ਪੰਜਾਬ ਦਾ ਕਿਸਾਨ ਦੀ ਸਾਈਕੀ, ਪੰਜਾਬ ਦੇ ਕਿਸਾਨ ਦੀ ਜ਼ਮੀਨਾਂ ਨਾਲ ਪਿਆਰ ਤੇ ਹਾਲੇ ਵੀ ਉਹਨਾਂ ਦੇ ਮਾਈਂਡ 'ਚ ਫਰੈਸ਼ ਫਾਰਮ ਲਾਜ਼ ਦੀ ਜਿਹੜੀ ਐਜੀਟੇਸ਼ਨ ਹੋਈ ਸੀ, ਉਹਦੇ ਪਿੱਛੇ ਜਿਹੜੀ ਐਜੀਟੇਸ਼ਨ ਬੰਨੀ ਗਈ, ਫਾਰਮ ਯੂਨੀਅਨਸ ਖੜੀਆਂ ਹੋਈਆਂ, ਉਹ ਨਜ਼ਰਅੰਦਾਜ਼ ਕਰਕੇ ਇਹਨਾਂ ਨੇ ਪਾਲਿਸੀ ਨੂੰ ਲਿਆਂਦਾ। ਤੇ ਹੌਲੀ ਹੌਲੀ ਅੱਜ ਜਿਸ ਤਰ੍ਹਾਂ ਖਬਰਾਂ ਬਾਹਰ ਆ ਰਹੀਆਂ ਕਿ ਇਹਨਾਂ ਨੂੰ ਇਮੀਡੀਏਟਲੀ ਜਦੋਂ ਇਹਨਾਂ ਨੇ ਪਾਲਿਸੀ ਕੈਬਨਿਟ 'ਚ ਪਾਸ ਕੀਤੀ ਸੀ ਤੇ ਇਹਨਾਂ ਨੂੰ ਪਤਾ ਲੱਗ ਗਿਆ ਸੀ, ਇਹਨਾਂ ਦੇ ਜਿਹੜੇ ਵਰਕਰਸ ਫੀਲਡ 'ਚ ਜਾ ਰਹੇ ਸੀ ਉਹਨਾਂ ਦਾ ਜਾਣਾ ਬੰਦ ਹੋ ਗਿਆ ਸੀ ਤੇ ਵੀ ਕੇਜਰੀਵਾਲ ਨੇ ਜਾਂ ਪਾਰਟੀ ਨੇ ਕਹਿਣਾ ਸ਼ੁਰੂ ਕਰਤਾ ਸੀ ਵੀ ਤੁਸੀਂ ਇਹ 'ਚ ਵੀ ਨੀਡ ਟੂ ਵੀ ਸਾਡੀ ਫੀਡਬੈਕ ਚੰਗੀ ਨਹੀਂ ਆ ਰਹੀ, ਨੈਗੇਟਿਵ ਆ ਰਹੀ ਹੈ। ਤਾਂ it was bound to happen ਜੀ। ਇਹਨਾਂ ਨੂੰ ਜਿਹੜਾ ਪਲੱਸ ਦੂਜਾ ਪੋਲੀਟੀਕਲੀ ਇਹਨਾਂ ਨੂੰ ਇਹਦਾ ਬੈਕਲੈਸ਼ ਬਹੁਤ ਜ਼ਿਆਦਾ ਸ਼ੁਰੂ ਹੋ ਗਿਆ ਸੀ। ਇਲੈਕਸ਼ਨ ਤਰਨ ਤਾਰਨ ਦਾ ਆ ਰਿਹਾ ਸੀਗਾ ਆਉਣ ਵਾਲਾ ਜਿਹੜਾ, ਉਹਦੇ ਕਰਕੇ ਇਹ they had to you know withdraw. Ruchika ji, ਅ, ਇਹਦੇ ਵਿੱਚ ਇਹਦੇ what happened behind the scene, ਇਹ ਜਿਹੜੀ ਪਾਲਿਸੀ ਵਿਡਰਾਈ ਉਹ ਦੱਸੋਗੇ ਥੋੜਾ ਜਿਹਾ?
ਰਾਜਮੀਤ ਜੀ, ਅ, ਜਿਹੜੀ ਤੁਸੀਂ ਗੱਲ ਕਹੀ, ਪੋਲੀਟੀਕਲੀ ਤਾਂ ਆਮ ਆਦਮੀ ਪਾਰਟੀ ਅ, ਨੂੰ ਇੰਨਾ ਖਾਸ ਫਰਕ ਨਹੀਂ ਪਿਆ ਸੀ। I would disagree with you on that on that front because yes, there was a lot of dissent within the Aam Aadmi Party, but the main reason why it was withdrawn was after the Punjab and the Haryana High Court stayed the policy.
ਹੂੰ ਹੂੰ ਹੂੰ
ਤੁਹਾਨੂੰ ਪਤਾ ਹੀ ਹੈ, ਉਹਨਾਂ ਨੇ ਚਾਰ ਹਫ਼ਤੇ ਵਾਸਤੇ ਪਾਲਿਸੀ ਨੂੰ ਸਟੇ ਕਰਤਾ।
ਜੀ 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 ਜੀ
ਜਿਹੜੀ ਹਾਈ ਕੋਰਟ ਨੇ ਗੱਲ ਕੀ, ਉਹਨਾਂ ਨੇ ਕਿਹਾ ਵੀ ਤੁਸੀਂ ਸੋਸ਼ਲ ਇੰਪੈਕਟ ਅਸੈਸਮੈਂਟ ਨਹੀਂ ਕੀਤਾ, ਤੁਸੀਂ ਐਨਵਾਇਰਮੈਂਟ ਇੰਪੈਕਟ ਅਸੈਸਮੈਂਟ ਨਹੀਂ ਕੀਤਾ, which were basic requirements. ਤੁਸੀਂ ਟਾਈਮਲਾਈਨਸ ਨਹੀਂ ਦਿੱਤੀਆਂ।
ਹੂੰ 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 ਹੂੰ
You have not uh, you have not uh, set aside the funds that are required to you know go ahead with development of sixty-five thousand five hundred thirty-three acres of land.
ਹੂੰ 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 ਹੂੰ
So ਜਦੋਂ ਇਹ ਪਾਲਿਸੀ ਹਾਈ ਕੋਰਟ ਨੇ ਸਟੇ ਕਰਤੀ, within the Aam Aadmi Party, uh, the top leadership, you know the the churning started. A, of course, there was dissent you know within the party.
ਯਾ
Uh, there were some leaders who were openly speaking against it.
ਹੂੰ
Number two, ਜਦੋਂ ਲੋਕੀ ਬਾਹਰ ਜਾ ਰਹੇ ਸੀ, ਪਿੰਡਾਂ ਜਾ ਰਹੇ ਸੀ, ਪਿੰਡਾਂ 'ਚ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਆਉਣ ਤੋਂ ਮਨਾ ਕਰਤਾ।
ਹੂੰ
ਸੋ ਇਹਦਾ ਬੈਕਲੈਸ਼ ਸੀਗਾ ਹੀ ਸੀਗਾ, ਬਟ ਮੇਨ ਰੀਜ਼ਨ ਇਹ ਸੀਗਾ ਵੀ ਹਾਈ ਕੋਰਟ ਨੇ ਇਹ ਕਰਤਾ। ਜਦੋਂ ਹਾਈ ਕੋਰਟ ਦਾ ਆਰਡਰ ਆਇਆ ਤਾਂ ਪਾਰਟੀ ਦੇ ਜਿਹੜੇ ਟੌਪ ਲੀਡਰਸ ਨੇ, ਉਹਨਾਂ ਨੇ ਕੁਝ ਅਫਸਰਾਂ ਨਾਲ ਮੁਲਾਕਾਤ ਕੀਤੀ ਫਰਾਈਡੇ ਸ਼ਾਮੀ।
ਹੂੰ
ਉਸ ਤੋਂ ਬਾਅਦ ਸੈਟਰਡੇ ਸਵੇਰੇ ਜਿਹੜਾ ਸਾਨੂੰ ਪਤਾ ਲੱਗਿਆ ਵੀ ਕੁਝ ਮੰਤਰੀਆਂ ਨਾਲ, ਪਾਰਟੀ ਦੇ ਅਹੁਦੇਦਾਰਾਂ ਨਾਲ ਅਲੱਗ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਮਿਸਟਰ ਅਰਵਿੰਦ ਕੇਜਰੀਵਾਲ, ਉਹਨਾਂ ਦੀ ਮੁਲਾਕਾਤ ਹੋਈ।
ਹੂੰ
ਸੀਐਮ ਸਾਹਿਬ ਨਾਲ ਤਾਂ ਆਬਵੀਅਸਲੀ ਗੱਲ ਹੁੰਦੀ ਰਹਿੰਦੀ ਹੈ ਉਹਨਾਂ ਦੀ। ਤੇ ਇਹ ਸਭ ਕੁਝ ਦੇਖਦੇ ਹੋਏ ਇਹ ਡਿਸਾਈਡ ਕੀਤਾ ਗਿਆ ਕਿ ਇਹ policy, it has become a, a hot potato. So it's, you know, best to uh, withdraw it.
ਹੂੰ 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 ਹੂੰ
So, uh, Rajmeet, you know, how did the, how does this policy, the withdrawal of this policy affect the uh, political arena in Punjab?
ਹੂੰ
You know, what, how did it, the rollout of the policy, how did it impact the political arena?
ਹਾਂਜੀ ਹਾਂਜੀ ਹੂੰ ਹੂੰ
And now the withdrawal, how does it impact the political arena?
See, with in run up to the elections, ਹੁਣ ਜਿੱਦਾਂ ਸਤਾਰਾਂ ਮਹੀਨੇ ਆਲਮੋਸਟ ਰਹਿ ਗਏ ਇਲੈਕਸ਼ਨ ਨੂੰ, ਤੇ ਇਸ ਪਾਲਿਸੀ ਦੇ ਜਿਹੜੇ ਆਫਟਰ ਇਫੈਕਟ ਸੀਗੇ, ਉਹਦੇ ਨਾਲ ਆਪਾਂ ਪੰਜਾਬੀ 'ਚ ਕਹਿੰਦੇ ਉਹਨਾਂ ਨੂੰ ਆਕਸੀਜਨ ਮਿਲਣੀ ਸ਼ੁਰੂ ਹੋ ਗਈ ਸੀ। ਅਕਾਲੀ ਦਲ ਨੇ ਆਪਣਾ ਗਰਾਊਂਡ 'ਚ ਆਪਣਾ ਸਟ੍ਰੈਚ ਸ਼ੁਰੂ ਕੀਤਾ ਸੀ, ਰੈਲੀਆਂ ਅਗਰੈਸਿਵਲੀ ਸ਼ੁਰੂ ਕਰਤੀਆਂ। They were trying to reconnect to the farmers, ਜਿਹੜੇ ਉਹ ਫਾਰਮ ਲਾਸ ਤੋਂ ਬਾਅਦ ਉਹਨਾਂ ਦਾ ਡਿਸਕਨੈਕਟ ਹੋ ਗਿਆ ਸੀ, ਡਿਸੈਂਟ ਉਹਨਾਂ ਦਾ ਇੰਟਰਨਲ ਸਟ੍ਰਾਈਫ ਵੀ ਚੱਲ ਰਿਹਾ ਪਾਰਟੀ ਦਾ। ਤਾਂ ਉਸ ਤੋਂ ਬਾਅਦ B J P came on board with farm unions, ਉਹਨਾਂ ਨੂੰ ਐਂਟਰਟੇਨ ਕਰਨ ਲੱਗ ਗਏ। ਤਾਂ ਇਹ ਇੱਕ ਪੋਲੀਟੀਕਲ ਲੈਂਡਸਕੇਪ ਬਹੁਤ ਇੰਪੋਰਟੈਂਟ ਡਿਵੈਲਪਮੈਂਟਸ ਹੈ ਜਿਨ੍ਹਾਂ ਨੂੰ ਆਪਾਂ ਇਗਨੋਰ ਨਹੀਂ ਕਰ ਸਕਦੇ। ਤਾਂ ਇਸ ਕਰਕੇ ਇਸ no the now the policy has been withdrawn, but ਇਹਨੇ ਇੱਕ ਇੱਕ ਥੋੜੇ ਦਿਨਾਂ ਵਾਸਤੇ ਉਹਨਾਂ ਨੂੰ ਇਹ ਰਿਵਾਈਵਲ ਦਾ ਇਸ਼ੂ ਹੈ। ਰੁਚਿਕਾ ਜੀ, ਇਹ ਦੱਸੋ ਜੀ, ਜਿਹੜਾ ਸਾਰਾ ਫਾਰਮ ਯੂਨੀਅਨਸ ਦਾ ਜਿਹੜਾ ਪੂਰਾ ਇਹਦੇ ਤੇ ਉਹਨਾਂ ਨੇ ਆਪਣਾ ਐਜੀਟੇਸ਼ਨ ਬਿਲਡ ਅਪ ਕੀਤਾ, ਬੜੀ ਅਗਰੈਸਿਵ ਰੈਲੀਜ਼ ਕੀਤੀਆਂ, ਕੱਲ੍ਹ ਆਪਣਾ ਮੋਟਰਸਾਈਕਲ ਰੈਲੀ ਕੱਢੀ, ਟਰੈਕਟਰ ਰੈਲੀ ਕੱਢੀ, ਇੱਕ ਸੌ ਸੋਲਾਂ ਪਿੰਡਾਂ ਦੇ ਨਾਲ ਸਾਰੇ ਪਾਸੇ ਕੀਤਾ ਇਹਨਾਂ ਨੇ। ਕਿਵੇਂ ਉਹਨਾਂ ਦੀ ਇਹ ਰਿਵਾਈਵਲ ਆਫਟਰ ਜਿਹੜਾ ਇਹਨਾਂ ਦਾ ਬੈਕਲੈਸ਼ ਗਵਰਨਮੈਂਟ ਨਾਲ ਅ, ਪਿੱਛੇ ਕਨਫਰੰਟੇਸ਼ਨ ਹੋਈ ਸੀ, ਉਸ ਕਿਵੇਂ ਹੋਏਗਾ?
So Rajmeet ji, farmer unions ਦਾ ਮੈਂ I I personally think the farmer unions ਨੂੰ ਜਿਹੜੀ the much needed you know political lease of life ਮਿਲ ਗਈ ਇਹ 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 ਵਾਲੀ ਪਾਲਿਸੀ ਕਰਕੇ।
ਹੂੰ ਹੂੰ ਹੂੰ
ਤੁਹਾਨੂੰ ਯਾਦ ਹੋਏਗਾ, ਮਾਰਚ ਵਿੱਚ ਜਦੋਂ ਸਰਕਾਰ ਨੇ ਸਭ ਤੋਂ ਪਹਿਲਾਂ ਐਸਕੇਐਮ ਤੇ ਕ੍ਰੈਕਡਾਊਨ ਕੀਤਾ ਸੀਗਾ, ਉਹਨਾਂ ਨੇ ਆਪਣਾ ਪ੍ਰੋਟੈਸਟ ਰੱਖਿਆ ਤੇ ਸਰਕਾਰ ਨੇ ਰਾਤੋਂ ਰਾਤ ਸਾਰੇ ਸਾਰੇ ਉਹਨਾਂ ਦੇ ਲੀਡਰਸ ਨੂੰ ਹਾਊਸ ਅਰੈਸਟ ਕਰ ਲਿਆ।
ਹਾਂਜੀ ਜੀ ਹੂੰ
ਉਸ ਤੋਂ ਬਾਅਦ ਜਦੋਂ ਐਸਕੇਐਮ ਨਾਨ ਪੋਲੀਟੀਕਲ ਤੇ ਕੇਐਮਐਮ, ਜਿਹੜਾ ਕਿਸਾਨ ਮਜ਼ਦੂਰ ਮੰਚ ਹੈਗਾ, ਉਹਨਾਂ ਦੇ ਲੀਡਰਸ ਜਦੋਂ ਸੈਂਟਰ ਨਾਲ ਮੀਟਿੰਗ ਕਰਨ ਵਾਸਤੇ, ਸੈਂਟਰਲ ਡੈਲੀਗੇਸ਼ਨ ਨਾਲ ਜਦੋਂ ਵਾਪਸ ਜਾ ਰਹੇ ਸੀ, ਮਾਰਚ ਵਿੱਚ ਦੀ ਗੱਲ ਹੈ, ਉਹਨਾਂ ਨੂੰ ਫਟਾਫਟ ਸਰਕਾਰ ਨੇ, ਪੁਲਿਸ ਨੇ ਚੁੱਕ ਲਿਆ।
ਹੂੰ
ਤੇ ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਧਰਨੇ ਚੱਲ ਰਹੇ ਸੀ ਸਾਲ ਤੋਂ, ਖਨੌਰੀ ਤੇ ਸ਼ੰਭੂ, ਉਹ ਧਰਨੇ ਫਟਾਫਟ you know they were withdrawn.
ਠੀਕ ਹੈ ਹੂੰ
So after that, the farmer unions had been kind of sidelined. You know, so this, when the land pooling policy uh, came in, it gave them the much needed political uh, uh, whiff of air.
ਹੂੰ
So, so what has happened is that uh, it became a very big issue. Punjab is a state, it is a border state. Punjab ਵਿੱਚ ਕੋਈ ਆਪਣੇ ਕੋਈ ਖਾਸ ਮਿਨਰਲ ਰਿਸੋਰਸਸ ਹੈਗਾ ਨਹੀਂ। ਜਿਹੜਾ ਸਭ ਤੋਂ ਵੈਲਿਊਬਲ ਅਸੈਟ ਹੈਗਾ ਕਿਸੇ ਵੀ ਬੰਦੇ ਪੰਜਾਬੀ ਕੋਲ, ਉਹ ਹੈਗਾ ਉਹਦੀ ਜ਼ਮੀਨ।
ਹੂੰ ਹੂੰ ਹੂੰ
ਤੇ ਇੱਥੇ ਲੋਕਾਂ ਨੂੰ ਜ਼ਮੀਨ ਨਾਲ ਬਹੁਤ ਜ਼ਿਆਦਾ ਪਿਆਰ ਹੈਗਾ।
ਹੂੰ
That is why, you know, when it came to uh, the government trying to, uh, uh, the narrative was created that the government is trying to take away your most valuable asset or the only asset that you have.
ਹੂੰ ਯਾ ਹਾਂਜੀ ਸਰ
So ਇਹ ਜਿਹੜਾ ਜਦੋਂ ਨੈਰੇਟਿਵ ਬਣ ਗਿਆ, ਉਹ ਨੈਰੇਟਿਵ ਨੂੰ ਕੈਸ਼ ਇਨ ਕੀਤਾ ਸਭ ਤੋਂ ਜ਼ਿਆਦਾ ਫਾਰਮਰ ਯੂਨੀਅਨਸ ਨੇ, because obviously ਉਹਨਾਂ ਨੇ ਤਾਂ ਫਾਰਮਰਸ ਦੇ ਇੰਟਰਸਟ ਵਾਚ ਕਰਨੇ ਸੀ।
ਹੂੰ ਜੀ
ਜਦੋਂ ਉਹਨਾਂ ਨੇ ਉਸ ਚੀਜ਼ ਨੂੰ ਚੱਕਿਆ, I I think they got a you know breath of life and ਜਿਹੜੀ ਉਹਨਾਂ ਦੀ ਟਰੈਕਟਰ ਰੈਲੀ ਹੋਈ ਆ ਥੋੜੇ ਦਿਨ ਪਹਿਲਾਂ ਉਹ ਤੇ ਕੱਲ ਜਿਹੜੀ ਮੋਟਰਸਾਈਕਲ ਹੋਈ ਆ ਰੈਲੀ ਹੋਈ ਆ, ਦੋਨਾਂ ਵਿੱਚ ਉਹਨਾਂ ਨੂੰ ਬਹੁਤ ਬਹੁਤ ਵਧੀਆ ਰਿਸਪੌਂਸ ਮਿਲਿਆ।
ਹੂੰ ਹੂੰ ਰੁਚਿਕਾ, ਇੱਕ ਬੜੇ ਇੰਟਰਸਟਿੰਗ ਮੇਰੇ ਦਿਮਾਗ 'ਚ ਇੱਕ ਕੁਐਸਚਨ ਉੱਠਿਆ ਇਸ ਵੇਲੇ ਕਿ ਜਦੋਂ ਇਹਨਾਂ ਨੇ ਫਾਰਮਰਸ ਨੂੰ ਚੱਕਿਆ ਸੀ ਤੇ ਕਹਿੰਦੇ ਸੀ ਜਿਹੜਾ ਟ੍ਰੇਡਿੰਗ ਕਮਿਊਨਿਟੀ, ਬਿਜ਼ਨਸ ਅਫੈਕਟ ਹੋ ਰਿਹਾ ਹੈ, ਹਾਈਵੇ ਬੰਦ ਹੈ, ਤੇ ਹੁਣ ਜਦੋਂ ਫਾਰਮ ਲੈਂਡ ਆਇਆ ਤੇ ਕੀ ਬਿਜ਼ਨਸ ਕਮਿਊਨਿਟੀ ਫਾਰਮਰਸ ਦੇ ਨਾਲ ਖੜੀ ਸੀ ਕਿ ਕਿੱਦਾਂ, ਮਤਲਬ ਤੁਸੀਂ ਦੇਖਦੇ ਹੋ ਇਹ ਸਾਰਾ ਇਸ਼ੂ ਦੇ, ਮਤਲਬ ਇਹ how were they industrialist and
ਰਾਜਮੀਤ ਜੀ, ਇਹਦੇ 'ਚ ਇੱਕ ਗੱਲ ਬਹੁਤ ਜ਼ਿਆਦਾ ਆ ਰਹੀ ਹੈ, ਬਿਜ਼ਨਸ ਕਮਿਊਨਿਟੀ ਤਾਂ ਮੈਨੂੰ ਨਹੀਂ ਪਤਾ, ਬਟ ਜਿਹੜੀ ਬਿਲਡਰ ਲੌਬੀ ਆ ਜਾਂ ਜਿਹੜੇ ਕੋਈ ਬਹੁਤ ਵੱਡੇ ਇਨਵੈਸਟਰਸ ਹੁੰਦੇ ਨੇ, ਹਨਾ, ਜਿਨ੍ਹਾਂ business, obviously they are from business community, ਉਹਨਾਂ ਨੇ ਆਪ ਦੇ ਬਹੁਤ ਵੱਡੇ ਵੱਡੇ ਲੈਂਡ ਪਾਰਸਲ ਲੈ ਕੇ ਰੱਖੇ ਹੁੰਦੇ ਨੇ।
ਹੂੰ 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 ਯਾ
It is you know ਜਿਵੇਂ ਅਸੀਂ ਪਹਿਲਾਂ ਵੀ ਡਿਸਕਸ ਕੀਤਾ ਵੀ ਲੈਂਡ ਜਿਹੜਾ ਹੈਗਾ ਸਭ ਤੋਂ ਵੈਲਿਊਬਲ ਅਸੈਟ ਹੈਗਾ ਪੰਜਾਬ ਵਿੱਚ।
ਹੂੰ ਹਾਂਜੀ ਹਾਂਜੀ ਵੈਲਿਊਬਲ ਐਸੈਟ
ਲੈਂਡ ਬੜਾ ਫਰਟਾਈਲ ਹੈ। We are in the Indo Gangetic Plains. Punjab falls in the Indo Gangetic Plains, so it's very fertile fertile land.
yes yeah yeah yeah
So ਲੋਕਾਂ ਨੇ ਨਾ ਇਨਵੈਸਟਮੈਂਟ ਜਦੋਂ ਲੋਕੀ ਕਰਦੇ ਨੇ, ਜ਼ਮੀਨ ਵਿੱਚ ਬਹੁਤ ਇਨਵੈਸਟ ਕਰਦੇ ਨੇ। ਸੇ ਜਿਹੜੇ ਪੂੰਜੀਪਤੀ ਨੇ, ਉਹਨਾਂ ਨੇ ਬਹੁਤ ਜ਼ਮੀਨ ਪਾਰਸਲ, ਵੱਡੇ ਵੱਡੇ ਪਾਰਸਲ ਲੈ ਕੇ ਰੱਖੇ ਹੋਏ ਰੱਖੇ ਹੁੰਦੇ ਨੇ।
ਹੂੰ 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 ਹੂੰ
ਜਦੋਂ ਉਹ ਲੈਂਡ ਵੀ ਲੈਂਡ ਪੂਲਿੰਗ ਚ ਆਉਣ ਲੱਗ ਪਈ, ਸੋ ਇੱਕ ਇੱਕ ਗਵਰਨਮੈਂਟ ਵਿੱਚ ਇੱਕ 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 ਨੈਰੇਟਿਵ ਬਣ ਰਿਹਾ ਸੀ ਕਿ ਇਹਨਾਂ ਨੂੰ, ਫਾਰਮਰ ਯੂਨੀਅਨਸ ਨੂੰ ਤੇ ਫਾਰਮਰਸ ਦੇ ਪ੍ਰੋਟੈਸਟ ਨੂੰ ਇਹ ਪੂੰਜੀਪਤੀ ਕਾਫੀ ਫੰਡ ਕਰ ਰਹੇ ਨੇ।
ਓਕੇ, ਅੱਛਾ, ਇੱਕ ਇਹ ਜਿਹੜਾ ਹੁਣ ਐਪੀਸੋਡ ਹੋਇਆ ਹੈ, ਪਹਿਲਾਂ ਪਾਲਿਸੀ ਲਿਆਂਦੀ, ਫਿਰ ਵਿਡਰਾਅ ਕਰ ਲਈ after, will do you think it will trigger some sort of discontent in the party ਜਿਹੜਾ ਆਲਰੇਡੀ ਇਸ ਪਾਲਿਸੀ ਤੇ ਹੋ ਰਿਹਾ ਸੀਗਾ? What will it lead to?
I don't think it will. There was discontent. ਤੁਸੀਂ ਬਿਲਕੁਲ ਕਿਹਾ, ਡਿਸਕੰਟੈਂਟ ਸੀਗਾ, ਥੋੜਾ ਡਿਸੈਂਟ ਸੀਗਾ, ਤੁਹਾਨੂੰ ਯਾਦ ਹੀ ਹੋਏਗਾ ਕਈ ਦੋ ਤਿੰਨ ਬਲਾਕ ਲੈਵਲ ਦੇ ਲੀਡਰਸ ਨੇ ਰਿਜ਼ਾਈਨ ਕੀਤਾ।
Okay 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 ਹਾਂਜੀ ਹਾਂਜੀ
ਕਈ ਲੋਕਾਂ ਨੇ ਓਪਨਲੀ ਆ ਕੇ, ਐਮਐਲਏਜ਼, ਐਮਪੀ ਨੇ ਓਪਨਲੀ ਆ ਕੇ ਗੱਲ ਵੀ ਕੀਤੀ ਵੀ ਸਰਕਾਰ ਨੂੰ ਚਾਹੀਦਾ they should take the farmers into confidence.
ਹੂੰ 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 ਹੂੰ
So I think with the withdrawal, this the party has very successive, uh, successfully managed to curb down all dissent.
ਹੂੰ Okay
So I think um, uh, for the party, they realized it quite soon. I think it's a very pragmatic and a very, uh, very, very good thing that they've done. ਆਪਣੇ ਆਪ ਨੂੰ political damage ਤੋਂ ਬਚਾਉਣ ਵਾਸਤੇ I think they've done a very good thing.
ਹੂੰ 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 ਹੂੰ।
Thank you, Rajmeet. Thank you, viewers, for watching this episode of DecodePunjab. Do continue to read your favorite newspaper, which is The Tribune. Do watch us on all our social media handles across X, on Instagram, and on Facebook. Thank you.